ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਹੈ ਆਪਣੀ ਨਵੀਂ ਘੈਂਟ ਜਿਹੀ ਵੀਡੀਓ ਦੇ ਵਿੱਚ। ਤੇ ਝੋਟਾ ਕਰੀ ਜਾਂਦੇ ਆ ਜੀ ਰੈਡੀ ਸਟੈਡੀ ਨਗਰ ਕੀਰਤਨ ਵਾਸਤੇ। ਤੇ ਆਹ ਵਾਲਾ ਪਾਰਟ ਸਾਰਾ ਚੈੱਕ ਕਰੋ ਜੀ। ਲਓ ਜੀ, ਮਗਰਲਾ ਟਾਇਰ ਤੇ ਮਾਰਤੀ ਪਾਲਿਸ਼। ਮਾਲ ਦੇ ਸਿਰਾ ਗੱਲਬਾਤ ਹੋਈ ਤੇ ਕਰ ਦਈਏ ਤੇ ਫਿਰ ਦਿਖਾਉਂਦੇ ਆ ਨਗਰ ਕੀਰਤਨ। ਲੈ ਕੇ ਚੱਲਦੇ ਆ ਟਰੈਕਟਰ ਗੁਰਦੁਆਰਾ ਸਾਹਿਬ। ਲਓ ਬਾਈ ਜੀ, ਕਹਿੰਦੇ ਆ ਗਏ ਗੁਰਦੁਆਰਾ ਸਾਹਿਬ ਤੇ ਸ਼ਿੰਗਾਰੇ ਪਏ ਨੇ ਸਾਰੇ ਝੋਟੇ। ਉਹ ਵੇਖੋ ਜੀ। ਤੇ ਤੁਹਾਨੂੰ ਤਰਨਾਟ ਗਰੁੱਪ ਨਾਲ ਮਿਲਾ ਦਿੰਨੇ ਆ ਜੀ, ਮਿਸਟਰ ਜਸਪ੍ਰੀਤ ਸਿੰਘ ਹੈ। ਕੀ ਹਾਲ ਨੇ ਜੀ? ਸੈੱਟ ਆ? ਕਿਵੇਂ ਆ ਫਿਰ? ਹੋਰ ਫਿਰ ਤਿਆਰੀ ਹੈ ਪੂਰੀ? ਬਾ ਠੀਕ ਆ ਫਿਰ। ਖੜਦਾ ਨਹੀਂ ਝੋਟਾ, ਕਰਾਊ ਖੈਰ। ਕੀ ਹਾਲ ਨੇ ਜੀ? ਆਓ, ਆਉਂਦੇ ਨੇ ਦੋ। ਆਓ, ਕੀ ਕਹਿੰਦਾ ਫਿਰ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹੀ ਆ ਜੀ ਹੁਣ ਤਾਂ। ਲਓ ਜੀ, ਕਹਿੰਦੇ ਗੱਤਕੇ ਵਾਲੇ ਆ ਗਏ ਤੇ ਸਮਾਨਾ ਰੱਖਤਾ। ਓ ਹੋ ਹੋ, ਕੌਣ ਆ ਗਿਆ, ਕੌਣ ਆ ਗਿਆ? ਕਹਿੰਦੇ ਸਰ ਵਲੌਗ ਸਟਾਰਟ ਕੀਤਾ ਜੀ। ਹਾਏ ਬੋਲੋ ਜੀ, ਕੀ ਹਾਲ ਨੇ ਜੀ? ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ?
ਵਧੀਆ ਵਧੀਆ।
ਸੋ ਲਓ ਬਾਈ ਜੀ, ਕਹਿੰਦੇ ਆਪਾਂ ਝੋਟੇ ਕਰ ਲਏ ਤਿਆਰ ਬਰ ਤਿਆਰ ਤੇ ਸਿਰਾ ਗੱਲਬਾਤ ਹੋਈ ਪਈ ਆ ਜੀ। ਆਹ ਵੇਖੋ। ਸਤਿ ਸ੍ਰੀ ਅਕਾਲ ਜੀ। ਚਲੋ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਲਓ ਜੀ, ਟਰੈਕਟਰ ਕਰ ਲਈਏ ਸਟਾਰਟ। ਫੁੱਲ ਫੁੱਲ ਜੇ ਪਹਿਲਾਂ ਹੀ ਸੁੱਟ ਲਏ ਸੀ। ਲਓ ਬਾਈ ਜੀ, ਕਹਿੰਦੇ ਰਵਾਨਗੀ ਹੋ ਗਈ, ਸਟਾਰਟ ਹੋ ਗਿਆ ਜੀ ਨਗਰ ਕੀਰਤਨ। ਤੇ ਚੈੱਕ ਕਰੋ ਬਾਈ ਜੀ, ਵਾਹਿਗੁਰੂ ਬਾਬਾ ਭਲੀ ਕਰੇ। ਗੁਰਦੁਆਰਾ ਸਾਹਿਬ ਤੋਂ ਬੱਸ ਤੋਰਤੇ ਆ ਜੀ ਤੇ ਸੰਗਤ ਖੜੀ ਆ ਜੀ ਤੇ ਚੱਲਦੇ ਆ ਆਪਾਂ ਪਿੰਡ ਚ। ਚਲੋ ਜੀ।
ਤੁਰ ਪਏ ਜੀ ਆਪਾਂ, ਨਗਰ ਕੀਰਤਨ ਆ ਰਿਹਾ ਜੀ ਮਗਰ ਪਾਲਕੀ ਸਾਹਿਬ, ਤੇ ਚੱਲਦੇ ਆ ਜੀ ਆਪਾਂ ਪਹਿਲੇ ਪੜਾਅ ਤੇ। ਉਹ ਆ ਗਿਆ ਜੀ ਆਪਣਾ ਘਰ, ਪਹਿਲਾ ਪੜਾਅ ਆਪਣੇ ਘਰਾਂ ਕੋਲ ਹੀ ਆ ਜੀ। ਸੋ ਬਾਈ ਜੀ, ਪਹਿਲਾ ਪੜਾਅ ਆ ਗਿਆ ਜੀ ਆਪਣਾ, ਤੇ ਚੈੱਕ ਕਰੋ ਜੀ, ਫੁੱਲੋ ਫੁੱਲ ਹੋ ਗਿਆ ਜੀ ਕੰਮ, ਫੁੱਲੋ ਫੁੱਲ ਸਿਰਾ ਗੱਲਬਾਤ ਹੋਈ ਪਈ ਆ ਜੀ। ਤੇ ਅੱਧਾ ਕੁ ਟਾਈਮ ਚਲਾਵਾਂਗੇ ਤੇ ਬਾਕੀ ਸੇਵਾ ਕਰਾਂਗੇ ਆਪਾਂ, ਝਾੜੂ ਝੂੜੂ ਲਾਵਾਂਗੇ, ਜਿਹੜੀ ਵੀ ਮਿਲੀ ਸੇਵਾ ਕਰਾਂਗੇ। ਚੈੱਕ ਕਰੋ ਜੀ ਮਗਰ। ਓਏ ਆਹ ਤਾਂ ਭਰਤਾ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ।
ਤੇ ਲਓ ਜੀ, ਹਜੇ ਤਾਂ ਪਹਿਲਾ ਪੜਾਅ ਚੱਲੀ ਜਾਂਦਾ ਵਾ, ਸੇਵਾਦਾਰ ਇਹ ਝਾੜੂ ਲਾਉਣ ਤੇ ਆ ਵਾ। ਉਹ ਤੂੰ ਕੀ ਕਰਦਾ ਬਾਈ? ਹੈਲੋ। ਹਾਂ, ਇਹ ਵੀ ਝਾੜੂ ਤੇ ਆ। ਤੇ ਬਾਕੀ ਮਗਰ ਚੱਲਦੇ ਆਂਗੇ ਤੇ ਤੁਹਾਨੂੰ ਦਿਖਾਉਂਦੇ ਆ ਜੀ ਆਪਾਂ। ਉਹ ਨਗਾਰੇ ਵਾਲੇ ਉਹ ਖੜੇ ਨੇ ਮੂਹਰੇ, ਸੇਵਾਦਾਰ ਤਾਂ ਇਧਰੋਂ ਨਿਕਲ ਜਾਂਦੇ ਨੇ। ਲਓ ਜੀ, ਪਹਿਲੇ ਪੜਾਅ ਤੋਂ ਚੱਲ ਪਏ ਆ ਤੇ ਹੁਣ ਅਗਲੇ ਪੜਾਅ ਵੱਲ ਰਵਾਨਗੀ ਕਰਦੇ ਆ ਜੀ। ਸਤਿ ਸ਼੍ਰੀ ਅਕਾਲ ਜੀ। ਓਏ ਪਲਾਸ। ਲਓ ਜੀ, ਦੂਜਾ ਪੜਾਅ ਆਪਣੇ ਅੱਗੇ ਚ ਆ। ਉਹ ਤੇ ਪੜਾਅ ਜੀ ਦੂਜਾ, ਤੇ ਦੂਜੇ ਪੜਾਅ ਤੇ ਪਹੁੰਚ ਗਿਆ ਨਗਰ ਕੀਰਤਨ। ਕਹਿੰਦੇ ਗੱਤਕੇ ਵਾਲਿਆਂ ਦਾ ਕਹਿੰਦੇ ਸਮਾਨ ਹੀ ਨਹੀਂ ਪੂਰਾ ਹੁੰਦਾ ਹੈਗਾ, ਸਮਾਨ ਹੀ ਮੰਗੀ ਜਾਂਦੇ ਨੇ। ਹੁਣ ਕੀ ਚਾਹੀਦਾ ਬਾਈ, ਦੱਸ ਦੋ। ਸਮਾਨ ਹੀ ਮੰਗੀ ਜਾਂਦੇ ਨੇ ਇਹ। ਦੇਖੋ ਜੀ, ਮਿੱਕੀ ਮਾਊਸ ਬਣਾਤਾ ਜੀ ਸਾਡੇ ਕਲੀ ਵਾਲੇ ਵੀਰਾਂ ਨੇ। ਆਹ ਵੇਖੋ ਜੀ, ਤੇ ਉਧਰ ਨੂੰ ਚੱਲਦੇ ਆ ਫੋਨ ਲੈ ਕੇ। ਆਹ ਵੇਖੋ ਜੀ, ਕਹਿੰਦੇ ਸਲਾਹਾਂ ਦੇਈ ਜਾਂਦੇ ਨੇ, ਕਹਿੰਦੇ ਐਂ ਬਣਾਓ, ਐਂ ਬਣਾਓ। ਲਓ ਜੀ, ਕਹਿੰਦੇ ਮਿੱਕੀ ਮਾਊਸ ਇੱਕ ਆਹ ਬਣਾਤਾ, ਇੱਕ ਉਹ ਬਣਾਤਾ। ਉਹ ਖਾਲਸਾ ਜੀ ਫੋਟੋ ਖਿਚਾਉਣ ਲੱਗੇ ਨੇ।
ਨੂੰ ਫਿੱਕੇ ਦੇਣਗੇ, ਕੰਮ ਤੀਰਾਂ ਦਾ ਜੋ ਦੇਣਗੀਆਂ ਸਾਲਟਾਂ।
ਅੱਖਾਂ ਵਿੱਚ ਲਾਲ ਲੈ ਕੇ ਨਿੱਤਰੇ, ਰੰਗ ਤੋਂ ਵਿੱਚ ਵੈਰੀ ਨੂੰ ਫਿੱਕੇ ਦੇਣਗੇ, ਕੰਮ ਤੀਰਾਂ ਦਾ ਜੋ ਦੇਣਗੀਆਂ।
ਦੀਆਂ ਧੂੜਾਂ ਆਸਮਾਨ ਤੱਕ ਕੇ ਹਵਾ ਬਾਦ ਪਾਉਂਦੇ ਨੇ। ਟੇਢੀ ਗੱਲ ਵਾਂਗ।
ਲਓ ਜੀ, ਤੀਜਾ ਪੜਾਅ ਆ ਗਿਆ ਜੀ ਆਪਣਾ, ਤੇ ਤੀਜੇ ਪੜਾਅ ਤੇ ਪਹੁੰਚ ਗਿਆ ਨਗਰ ਕੀਰਤਨ। ਉਹ ਕਦੇ ਤਾਂ ਜਮੇ ਹੀ ਨੇੜੇ ਆ ਜਾਂਦੇ ਨੇ ਕਲੀ ਵਾਲੇ, ਬਾਹਲੀ ਹੌਲੀ ਪਾਉਂਦੇ ਨੇ ਕਲੀ, ਤੇ ਜਮੇ ਹੀ ਕਦੇ ਤਾਂ ਨੇੜੇ ਆ ਜਾਂਦੇ ਨੇ, ਕਦੇ ਦੂਰ ਚਲੇ ਜਾਂਦੇ ਨੇ। ਆਹ ਵੇਖੋ ਜੀ, ਕਿਰਪਾਨਾਂ ਚੱਕ ਲੀਆਂ ਜੀ, ਅੱਜ ਗਾਟੇ ਲਾਹੁਣੇ ਨੇ, ਬੰਦੇ ਵੱਢਣੇ ਜੀ ਅੱਜ। ਗੱਤਕਾ ਖੇਡਣਾ ਜੀ ਅੱਜ। ਆ ਤੇਜ ਆ ਗਿਆ ਜੀ, ਇਟਲੀ ਵਾਲਾ ਬੰਦਾ ਆ ਗਿਆ ਜੀ। ਕੀ ਹਾਲ ਨੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਹੁੰਚੇ ਲੋਹਗੜ੍ਹ ਜੀ, ਅਕਾਲ ਗੱਤਕਾ ਗਰੁੱਪ ਸ਼ੇਰਪੁਰ। ਦੇਖਣਾ ਵੀ ਕਿੱਦਾਂ ਗੱਤਕੇ ਦੇ ਜੌਹਰ ਹੈ, ਤੁਹਾਨੂੰ ਸਾਰਾ ਕੁਝ ਬਲੌਗ 'ਚ ਦਿਖਾਇਆ ਜਾਊ। ਸਾਡੇ ਨਾਲ ਜੁੜੇ ਰਹਿਣਾ ਸਾਰਿਆਂ ਨੇ। ਧੰਨਵਾਦ।
ਮੈਂ ਗੱਤਕੇ ਦੇ ਜੌਹਰ ਦਿਖਾਏ ਜਾਣਗੇ ਜੀ ਅੱਜ। ਸਤਿ ਸ੍ਰੀ ਅਕਾਲ। ਬਸ ਜੀ, ਗੱਤਕੇ ਦੇ ਜੌਹਰ ਦਿਖਾਏ ਜਾਣਗੇ ਜੀ। ਸੰਪਰਕ ਕਰ ਲਓ ਜੀ, ਨੰਬਰ ਮੈਂ ਦੇ ਦੂੰ। ਅਕਾਲ ਗੱਤਕਾ ਗਰੁੱਪ ਸ਼ੇਰਪੁਰ। ਚਲੋ ਜੀ, ਕਹਿੰਦੇ ਹੁਣ ਇੱਧਰ ਆ ਗਈ, ਤੀਜਾ ਪੜਾਅ ਆ।
ਹਰਮਨ ਢਾਡੀ ਜੱਥਾ।
ਲਓ ਜੀ, ਅਗਲਾ ਪੜਾਅ ਸਮੋਸਿਆਂ ਦੇ ਨਾਲ। ਡਰਾਈਵਰ ਬਦਲਿਆ ਗਿਆ ਜੀ, ਕਹਿੰਦੇ ਡਰਾਈਵਰ। ਸਤਿ ਸ੍ਰੀ ਅਕਾਲ।
ਕੋਈ ਪੰਜਵਾਂ ਪੜਾਅ ਵੀ ਆ ਗਿਆ ਤੇ ਟਰੈਕਟਰ ਆਪਣਾ ਹੋਰ ਜਾ ਰਿਹਾ। ਲਓ ਜੀ, ਅਗਲੇ ਪੜਾਅ ਤੋਂ ਵੀ ਚੱਲ ਪਏ ਆ ਤੇ ਚੱਲੀ ਜਾਂਦੇ ਆ ਜੀ। ਭਈਆ ਜੀ, ਸਤਿ ਸ੍ਰੀ ਅਕਾਲ ਜੀ। ਇਹ ਯੈਂਗੋ ਕੰਮ ਆ ਜੀ, ਯੈਂਗੋ ਯੈਂਗੋ।
ਲੋਹਗੜ੍ਹ 90 ਚੈਨਲ ਆ, ਲੋਹਗੜ੍ਹ 90।
ਆ ਨਵਾਂ ਬਾਈ ਬੈਠਾ ਡਰਾਈਵਰ, ਇੱਕਦਮ ਕਲੱਚ ਛੱਡਤਾ, ਮੁੜ ਕੇ ਉਹ ਮਗਰ ਗੱਤ ਵਾਲੇ ਹੋ ਗਏ ਡੈਪੇ, ਜਵਾਕ ਡੇਪੇ ਜੀ।
ਹੋਰ ਹੁਣ ਵੀਰੇ ਲੋਹਗੜ੍ਹ 90 ਐਨੀ ਦਾ ਕੀ ਦੂਰ ਮੈਂ ਦੀਂਦਾ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸੋ ਲਓ ਜੀ, ਨਗਰ ਕੀਰਤਨ ਸਮਾਪਤ ਹੋ ਗਿਆ ਤੇ ਗੁਰਦੁਆਰਾ ਸਾਹਿਬ ਦੇਖੋ, ਤੇ ਆਪਾਂ ਟਰਾਲੀ ਖਾਲੀ ਕਰਕੇ ਵਿੱਚ ਮੈਟ ਮੂਟ ਪਏ ਨੇ ਤੇ ਘਰ ਨੂੰ ਲੈ ਕੇ ਜਾਵਾਂਗੇ ਤੇ ਅੱਜ ਰਾਤ ਨੂੰ ਇੱਥੇ ਆਂਗੇ ਤੇ ਬਲੌਗ ਆਉਣਗੇ ਬਹੁਤ ਜਲਦ, ਬਹੁਤ ਹੀ ਘੈਂਟ ਘੈਂਟ। ਟਰੈਕਟਰ ਦੇਖੋ ਜੀ, ਅੱਜ ਤਾਂ ਬਹੁਤ ਸਿਰੇ ਲੱਗ ਰਿਹਾ ਸੀ, ਸਾਰਿਆਂ ਨੇ ਕਿਹਾ ਟੂਰ ਇੱਕ ਨੰਬਰ ਗੱਲਬਾਤ ਹੋ ਗਈ ਅੱਜ ਤਾਂ ਜੀ। ਤੇ ਇਹ ਟਰੈਕਟਰ ਬਹੁਤ ਘੈਂਟ ਲੱਗ ਰਹੇ ਸੀਗੇ ਸਾਰੇ। ਇੱਕ ਉਹ ਖੜਾ ਸਵਰਾਜ, ਇੱਕ ਆ ਖੜਾ ਵਾ। ਲਓ ਜੀ, ਕਹਿੰਦੇ ਝੋਟੇ ਚੱਲੇ ਘਰਾਂ ਨੂੰ, ਕਹਿੰਦੇ ਟਰੈਕਟਰ ਖੜਾ ਕੇ ਆਉਂਦੇ ਆ। ਮੁੰਡੇ ਕਹਿੰਦੇ ਮੂਹਰੇ, ਕਹਿੰਦੇ ਗੇੜਾ ਗੇੜਾ ਕੱਢ ਕੇ ਆਉਣਾ, ਕਹਿੰਦੇ ਉੱਤੋਂ ਹੀ ਜਾਣਾ ਪਿੰਡ ਦੇ। ਚਲੋ ਚੱਲੀਏ।
ਸੋ ਲੋ ਬਾਈ ਜੀ ਕਹਿੰਦੇ ਘਰ ਨੂੰ ਚੱਲੇ, ਗੁਰਦੁਆਰਾ ਸਾਹਿਬ ਫੇਰ ਆ ਗਏ। ਤੇ ਹੁਣ ਟਰਾਲੀ ਆਪਾਂ ਘਰੇ ਲਾ ਕੇ ਤੇ ਦੁਬਾਰਾ ਗੁਰਦੁਆਰਾ ਸਾਹਿਬ ਆਵਾਂਗੇ। ਆਪਾਂ ਗੁਰਦੁਆਰਾ ਸਾਹਿਬ ਰਹਾਂਗੇ ਅੱਜ ਤੇ ਪਾਠੀ ਸਿੰਘਾਂ ਨੂੰ ਚਾਹ ਪਾਣੀ ਪਿਲਾਉਣੀ ਪੈਂਦੀ ਆ ਤੇ ਆਪਣੀ ਸੇਵਾ ਲੱਗੂ ਅੱਜ ਤੇ ਆਪਾਂ ਉਰੇ ਰਹਾਂਗੇ। ਠੰਡ ਬਹੁਤ ਆਈ ਅੱਜ। ਟਾਈਮ 7 ਵੱਜ ਕੇ 35 ਮਿੰਟ ਹੋ ਗਏ, ਫੇਰ ਵੀ ਟਾਈਮ ਨਾਲ ਹੀ ਆ ਗਿਆ। 6 ਵਜੇ ਨੂੰ ਸਮਾਪਤੀ ਹੋ ਗਈ ਨਗਰ ਕੀਰਤਨ ਦੀ, ਹਨਾ ਓਏ?
ਹਾਂਜੀ। ਫਿਰ ਮੱਕੀ ਨੂੰ ਸੇਕ ਜਿਹਾ ਨਹੀਂ ਲੱਗ ਗਿਆ ਸੀ, ਕਹਿੰਦਾ ਇਹਦਾ ਰਿਸ਼ਤੇਦਾਰ ਆ ਡੀਐਸਪੀ ਤੋਰੇ ਕਸਾਈ ਦਾ, ਉਹ ਤੋਂ ਫੋਨ ਫਾਨ ਕਰਵਾ ਕੇ।
ਸਾਰੇ ਜਣੇ ਰਜਾਈਆਂ 'ਚ ਵੜ ਗਏ। ਠੰਡ ਬਹੁਤ ਆ, 11 ਵੱਜ ਚੁੱਕੇ ਨੇ ਜੀ ਤੇ ਬਾਰੋ ਬਾਰੀ ਅੰਦਰ ਸੇਵਾ ਕਰਕੇ ਆਵਾਂਗੇ, ਨਾਲੇ ਪਾਠੀ ਸਿੰਘ ਠਾ ਕੇ ਚਾਹ ਪਾਣੀ ਪਿਲਾ ਕੇ ਜੀ ਤੋਰਾਂਗੇ ਅੰਦਰ। ਤੇ ਕੱਲ੍ਹ ਨੂੰ ਭੋਗ ਪੈਣਾ ਆ ਤੇ ਬਲੌਗ ਆਊਗਾ ਅਗਲਾ ਫੇਰ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਜੇ ਵਧੀਆ ਲੱਗੀ ਹੋਈ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਜੇ ਵਧੀਆ ਲੱਗੀ ਹੋਈ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਮਿਲਦੇ ਆ ਨਵੀਂ ਘੈਂਟ ਜਿਹੀ ਵੀਡੀਓ ਦੇ ਨਾਲ।